ਪਿਆਰ ਕਹਿ ਦੇਣ ਨਾਲ, ਕਿ ਪਿਆਰ ਕਹਿ ਦੇਣ ਨਾਲ ਪਿਆਰ ਨਹੀਂ ਹੁੰਦਾ। ਪਿਆਰ ਕਹਿ ਦੇਣ ਨਾਲ ਪਿਆਰ ਨਹੀਂ ਹੁੰਦਾ, ਪਿਆਰ ਤਾਂ ਜਨਮਾਂ ਜਨਮਾਂ ਦਾ ਸਾਥ ਹੁੰਦਾ। ਕਿ ਪਿਆਰ ਤਾਂ ਜਨਮਾਂ ਜਨਮਾਂ ਦਾ ਸਾਥ ਹੁੰਦਾ, ਪਿਆਰ ਤਾਂ ਅਟੁੱਟ ਵਿਸ਼ਵਾਸ ਹੁੰਦਾ। ਕਿ ਪਿਆਰ ਤਾਂ ਅਟੁੱਟ ਵਿਸ਼ਵਾਸ ਹੁੰਦਾ, ਇੱਕ ਦੂਜੇ ਤੇ ਬੱਝੀ ਆਸ ਹੁੰਦਾ। ਪਿਆਰ ਤਾਂ ਅਟੁੱਟ ਵਿਸ਼ਵਾਸ ਹੁੰਦਾ, ਇੱਕ ਦੂਜੇ ਤੇ ਬੱਝੀ ਆਸ ਹੁੰਦਾ। ਪਿਆਰ ਕਹਿ ਦੇਣ ਨਾਲ ਪਿਆਰ ਨਹੀਂ ਹੁੰਦਾ। ਕਿ ਪਿਆਰ ਕਹਿ ਦੇਣ ਨਾਲ ਪਿਆਰ ਨਹੀਂ ਹੁੰਦਾ, ਪਿਆਰ ਤਾਂ ਬਸ ਵਫਾਦਾਰੀ ਮੰਗਦਾ। ਕਿ ਪਿਆਰ ਤਾਂ ਬਸ ਵਫਾਦਾਰੀ ਮੰਗਦਾ, ਇਤਬਾਰ ਮੰਗਦਾ, ਸਬਰ ਮੰਗਦਾ। ਕਿ ਪਿਆਰ ਕਹਿ ਦੇਣ ਨਾਲ ਪਿਆਰ ਨਹੀਂ ਹੁੰਦਾ, ਪਿਆਰ ਕਹਿ ਦੇਣ ਨਾਲ ਪਿਆਰ ਨਹੀਂ ਹੁੰਦਾ।